ਸ਼੍ਰੀਪਤੀ ਗੁਰਪ੍ਰੀਤ ਸਿੰਘ ਹਏ ਆ ਪੁਲਿਸ ਮੈਕਮੇਰ ਦੇ ਵਿੱਚ ਹੀ 24 24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲੋਂ ਹਏ ਰੈਸਟ ਨੂੰ ਮੌਕਾ ਨਹੀਂ ਦਿੰਦੇ ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ ਕਿਤੇ ਆਪਣੇ ਬੱਚਾ ਨਾਲ ਟਾਈਮ ਨਹੀਂ ਕੱਢਣ ਨੂੰ ਦਿੰਦੇ ਹਏ ਰਾਤੀਸ ਫਟਾਫਟ 아이 ਸਵੇਦੀ ਡਿਊਟੀ ਕਰਕੇ ਕਹਿੰਦੇ ਕਮਲ ਮੈ ਯੂਨੀਫਾਰਮ ਚੇਂਜ ਕਰਨੀ ਹੈ ਮੈਨੂੰ ਡਿਊਟੀ ਪੈ ਗਈ ਹੈ ਹਾਈ ਚਲੰਦਰ ਚੱਲ ਗਏ ਫੋਰਸ ਲੈਨ ਹਾਈ ਮੋਰ

ਕਿੰਨੀ ਫੋਨ ਆਉਣਾ ਦਾਸ ਮੇਰੇ ਮੱਕੀ ਵਾਲੇ ਆਏ ਕਹਿੰਦੇ ਉਹਨਾਂ ਦੀ ਕੱਤੀ ਬਚ ਗਈ ਆ ਹਾਏ ਹਾਈ ਕੀ ਕਰੀਏ ਕੀ ਆ ਦੇਸੀ ਕੰਮ ਫਸਾਵਾ ਹਾਏ ਕੁਝ ਨਹੀਂ ਕਿਹਾ ਉਹਨਾਂ ਨੇ ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਚ ਅੱਜ ਮੇਰੇ ਮੁੰਡੇ ਦਾ ਸਾਲ ਹੋਇਆ ਬਰਥਡੇ ਸੈਲੀਬ੍ਰੇਟ ਕਰਨਾ ਹੀ ਹਾਇ ਰਬਾ ਕੜਿਆਇਆ ਓ ਪਟਿਆ ਓ ਚਾ ਵੇ ਓ ਮੈਂ ਹੁਣ ਕਿੱਥੇ ਜਾਵਾਂ ਨੋ ਦੇਣ ਉਹ ਕਹਿੰਦੇ ਕਮਲ ਪਤਾ ਨਹੀਂ ਇਨਾਂ ਨੇ ਸਵੇਰੇ ਕਿਹੜਾ ਸੱਪ پکڑਣਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਦੇ ਆ ਹਏ ਮੈਂ ਕਹਿੰਦੀ ਮੈਂ ਰੋਟੀ ਖਾਜੋ ਥੋੜੀ ਜੀ ਇਹ ਕਿਨੇ ਖਾਣੇ ਕਹਿੰਦਾ ਕਮਲ ਰਸਤੇ ਚੋ ਖਾ ਲਾਂਗੇ ਮੈਂ ਕਿਹਾ ਤੁਹਾਨੂੰ ਕਿਸੇ ਨੇ ਨਹੀਂ ਪੁੱਛਨੀ ਇਹ ਮਹਿਕਮਾ ਬੜਾ ਕੁੱਤਾ ਤੁਹਾਨੂੰ ਕਿਸੇ ਚੀਜ਼ ਦੀ ਨਹੀਂ ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ ਹਾਏ ਕਰੋ ਟਿਪ ਦੇ ਦਿਓ ਸਰਕਾਰ ਕੋ ਮੈਂ ਕੀ ਲੈਣਾ ਹਾਏ ਹਾਏ ਰੱਬਾ ਉਹਨੇ ਬਚਿਆ ਨਾ ਨਾ ਤੋ ਮਲਜੀਤ ਕੋ ਰ ਕੋਕੀ ਲੱਗਦਾ ਕਿ ਲੱਗ ਪੋ ਗਈ ਹਾਏ ਉਹ ਮੇਰੇ ਪਤੀ ਗੁਰਪ੍ਰਿੰਤ ਸਿੰਘ ਹਾਏ ਆ ਪੁਲਿਸ ਮੈਂਕਮੇ ਦੇ ਵਿੱਚ ਹੀ 24 24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲੋਂ ਹਾਈ ਰੈਸਟ ਨੂੰ ਮੌਕਾ ਨਹੀਂ ਦਿੰਦੇ ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ ਕਿਤੇ ਆਪਣੇ ਬੱਚੇ ਨਾਲ ਟਾਈਮ ਨਹੀਂ ਕੱਢਣ ਨੂੰ ਦਿੰਦੇ ਹਾਈ ਰਾਤੀਸ ਫਟਾਫਟ ਆਈ ਸਵੇਦੀ ਡਿਊਟੀ ਕਰਕੇ ਕਹਿੰਦੇ ਕਮਲ ਮੈਨੂੰ ਯੂਨੀਫਾਰਮ ਚੇਂਜ ਕਰਨੀ ਹੈ ਮੈਨੂੰ ਡਿਊਟੀ ਪੈ ਗਈ ਹੈ ਹਾਈ ਚਲੰਦਰ ਚੱਲ ਗਿਆ ਫੋਰਸ ਲੈਨ ਹਾਈ ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ ਸਵੇਰੇ ਮਹਿਕਮੀ ਵਾਲੇ ਆਏ ਕਹਿੰਦੇ ਉਹਨਾਂ ਦੀ ਗੱਡੀ ਵੱਜ ਗਈ ਆ ਹਾਈ ਹਾਈ ਕੀ ਕਰੀਏ ਕੀ ਕਹਿ ਕੇ ਗਈ ਸੀ ਘਰ ਵੀ ਪਕਸਾਉਣਾ ਹਾਂਏ ਕੁਝ ਨਹੀਂ ਕਿਹਾ ਉਹਨਾਂ ਨੇ ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ ਅੱਜ ਮੇਰੇ ਮੁੰਡੇ ਦਾ ਸਾਲ ਹੋਇਆ ਸੈਲੀਬ੍ਰੇਸ਼ਨ ਸਹੀ ਬਾਰਦੀ ਅੱਜ ਬਾਰਦੀ ਸੈਲੀਬ੍ਰੇਟ ਕਰਨਾ ਹੀ ਆ ਮੰਗ ਉਹ ਹਾਇ ਰਬ ਫਾਦਰ ਵੀ ਜਿਹੜੇ ਸੀ ਉਹ ਸ਼ਹੀਦ ਹੋਏ ਸੀਗੇ ਹਾਏ ਉਹਨਾਂ ਨੂੰ ਗੋਲੀ ਲੱਗੀ ਸੀ ਉਹਦੀ ਪ੍ਰਾਇੋਰਟੀ ਤੇ ਉੱਤੇ ਹੀ ਜਿਹੜੀ ਆ ਜੌਬ ਇਸ ਬੱਚੇ ਨੂੰ ਮਿਲੀ ਸੀ ਥੋੜੀ ਬਹੁਤੀ ਪ੍ਰੈਫਰੈਂਸ ਉਹ ਹੀ ਬਾੱਕੀ ਖੋਦੀ ਲਈ ਸੀ ਬਾੱਕੀ ਉਹਨੇ ਖੁਦ ਆਪਣਾ ਹਾਏ ਉਹਨੂੰ 10 12 ਸਾਲ ਹੀ ਹੋਏ ਆ ਮੇਰੇ ਸਾਹਮਣੇ ਮੇਰੀ ਮੈਰਿਜ ਤੇ ਉਹ ਦੋ ਸਾਲ ਪਹਿਲਾਂ ਹੀ ਵਰਤੀ ਹੋਈ ਸੀ ਹਾਂ ਕਿਤੇ ਜੁੜੀ ਕਿਸੇ ਨਾਲ ਨਹੀਂ ਆਮ ਟੀਚਰ ਹੀ ਹੁੰਦੀ ਆ ਆਮ ਟੀਚਰ ਹੀ ਹੁੰਦੀ ਆ ਉਹਨਾਂ ਨੇ ਬਾਹਰ ਭੇਜਿਆ ਜਲੰਧਰ ਪੁਲਿਸ ਲਾਈਨ ਤੋਂ ਬਾਹਰ ਜੁਲੰਦਰ ਲੈਣ ਗਈ ਪੋਰਸਲੈਂਡ ਗਈ ਕਿ ਇੱਥੇ ਕੋਈ ਸਰਚ ਹੋਣੀ ਹੀ ਕੁਝ ਹਾਏ ਹਾਏ ਮੈਨੂੰ ਕਹਿੰਦੇ ਕਮਲ ਪਤਾ ਨਹੀਂ ਇਨਾਂ ਨੇ ਸਵੇਰੇ ਕਿਹੜਾ ਸੱਪ ਕੱਢਣਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਦੇ ਆ ਹਾਏ ਮੈਂ ਕਹਿੰਦੀ ਮੈਂ ਰੋਟੀ ਖਾਜੋ ਥੋੜੀ ਜੀ ਕਹਿੰਦੇ ਨਹੀਂ ਖਾਣੀ ਕਹਿੰਦੇ ਕਮਲ ਰਸਤੇ ਚੋ ਖਾ ਲਾਂਗੇ ਮੈਂ ਕਿਹਾ ਤੁਹਾਨੂੰ ਕਿਹਨੇ ਨਹੀਂ ਪੁੱਛਨੀ ਇਹ ਮਹਿਕਮਾ ਬੜਾ ਕੁੱਤਾ ਤੁਹਾਨੂੰ ਕਿਹੇ ਚੀਜ਼ ਨਹੀਂ ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ ਹਾਏ ਕਰੋ ਟਿਫਨ ਲੈ ਜੋ ਕੀ ਸਰਕਾਰ ਨੂੰ ਕੀ ਕਹਿਣਾ ਚਾਹੀਦਾ ਹਾਏ ਮੇਰਾ ਬੰਦਾ ਮੈਨੂੰ ਦੇ ਦੋ ਸਰਕਾਰ ਕੋ ਮੈਂ ਕੀ ਲੈਣਾ ਆ ਹਾਏ ਹਾਏ ਰੱਬ ਹਾਏ ਰੱਬ ਪ੍ਰਿੰਸੀਪਲ ਵਿਕਰਮ ਸਿੰਘ ਮੇਰੀ ਪਣਾਮੀ ਹੈ ਇਹ ਔਰ ਕੀ ਹੋਇਆ ਸੀ ਕਿ ਇਹਦਾ ਫਾਦਰ ਵੀ ਜਿਹੜਾ ਸੀਗਾ ਕਿ ਉਹ ਵੀ ਟੈਰਰਿਜ਼ਮ ਦਾ ਵਿਕਟਮ ਸੀਗਾ ਤੇ ਟੈਰਿਸਟਾਂ ਨੇ ਉਹਨੂੰ ਜਿਹੜਾ ਸੀਗਾ ਉਹ ਮਾਰਤਾ ਸੀਗਾ ਔਰ ਗੁਰਪ੍ਰੀਤ ਬਹੁਤ ਛੋਟੀ ਐ ਇਸਦਾ ਸੀ ਛੋਟੀ ਉਮਰ ਦਾ ਰਹਿ ਗਿਆ ਸੀਗਾ ਜਦੋਂ ਫਿਰ ਲਈ ਤੇ ਉਹਨੇ ਆਪਣੇ ਸੰਘਰਸ਼ ਨਾਲ ਹੀ ਇਹ ਸਾਰੀ ਜੌਬ ਲੇਕਿਨ ਪ੍ਰਾਇੋਰਟੀ ਜਿਹੜੀ ਹੈ ਸਰਕਾਰ ਨੇ ਜ਼ਰੂਰ ਦਿੱਤੀ ਸੀਗੀ ਸੋ ਅੱਜ ਇਹ ਹਾਲਾਤ ਹੈ ਪੜੀ ਲਿਖੀ ਬੱਚੀ ਹੈ ਐਮ ਐਸ ਸੀ ਹੈਗੀ ਹੈ ਮੇਰੀ ਪੜ੍ਹਾਈ ਵਿੱਚ ਜਿਹੜੀ ਹੈ ਇਹ ਔਰ ਬਸ ਇੱਕ ਮਤਲਬ ਤੁਸੀਂ ਕਹ ਲਓ ਕਿ ਪ੍ਰੈਸ਼ਰ ਆਫ ਡਿਊਟੀ ਪ੍ਰੈਸ਼ਰ ਆਫ ਡਿਊਟੀ ਨੇ ਹੀ ਜਿਹੜਾ ਹੈ ਉਹ ਸਾਰਾ ਕੁਝ ਹਾਲਾਤ ਬਣੇ ਆ ਜਿਵੇਂ ਅੱਜ ਆਹੀ ਟੀਵੀ ਤੇ ਨਿਊਜ਼ ਸੁਣੀ ਆ ਬਿਕਾਜ਼ ਮਾਈ ਡਾਟਰ ਇਜ਼ ਪ੍ਰਪੇਅਰਿੰਗ ਫਾਰ ਸਿਵਲ ਸਰਵਿਸਸਸ ਤੋ ਉਹਨੇ ਮੈਨੂੰ ਮਾਰਨਿੰਗਸ ਤੇ ਨਿਊਜ਼ ਪੜੀ ਤੇ ਕਹਿੰਦੇ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਆ ਸਰ ਜਿਹੜੇ ਸੀਗੇ ਉੱਥੇ ਉਹਨਾਂ ਨੇ ਦੱਸਿਆ ਸਾਰਾ ਕੁਝ ਜਿਸ ਤਰ੍ਹਾਂ ਗੋਪੀ ਦੇ ਕਿੰਨੇ ਬੱਚੇ ਸੀ ਤੇ ਇੱਕ ਬੇਟਾ ਇੱਕ ਬੇਟੀ ਹੈ ਕਦੋਂ ਕਿੰਨਾ ਚਿਰ ਉਹ ਬੇਨੋਕਰੀ ਕਰਦੇ ਨੇ ਨੌਕਰੀ ਕਰਦੇ ਨੇ ਗੋਪੀ ਨੂੰ ਮੇਰੇ ਖਿਆਲ ਕਿੰਨਾ ਚਿਰ 11 12 ਸਾਲ ਹੋ ਗਏ ਹੈ ਵੱਡਾ ਦੁਕਾਨ ਦਾ ਬੜਾ ਕੋਈ ਲਫਜ਼ ਨਹੀਂ ਇਹੋ ਜਿਹਾ ਦੁਕਾਨਦਾਰ ਨੂੰ ਕਿਵੇਂ ਐਕਸਪਲੈਨ ਕਰੀਏ ਕਿਵੇਂ ਆਪਣੀਆਂ ਭਾਵਨਾਵਾਂ ਦਸੀਏ ਅੱਜ ਗੁਰਪ੍ਰੀਤ ਦੇ ਛੋਟਾ ਜਿਹਾ ਬੇਟਾ ਉਹਦਾ ਅੱਜ ਜਨਮ ਦਿਨ ਸੀਗਾ ਜਨਮ ਦਿਨ ਵਾਲੇ ਦਿਨ ਬੱਚੇ ਆਪ ਆਪ ਖੁਸ਼ੀਆਂ ਮਨਾਉਂਦੇ ਨੇ ਅੱਜ ਉਸ ਬੱਚੇ ਨੇ ਆਪਣੇ ਬਾਪ ਨੂੰ ਅਗਨੀ ਪੇਡ ਕੀਤੀ ਇਸ ਤੋਂ ਵੱਧ ਕੀ ਦਿਖਾ ਦੋ ਸਾਡੇ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਸੰਬੰਧ ਸਰਵਜਨ ਸਿੰਘ ਹੁਣਾ ਦਾ ਇਹ ਦੋਤਾ ਤੇ ਕੱਲੇ ਦੀ ਡਿਊਟੀ ਸੀਗੀ ਕਾਨ ਵੀ ਮੈਨੂੰ ਮਿਲ ਕੇ ਗਿਆ ਦੁਪਹਿਰ ਆਸੀ ਸਾਰੇ ਰੋਟੀ ਵੀ ਇਕੱਠੀ ਖਾਧੀ ਤੇ ਮੈਨੂੰ ਨਹੀਂ ਸੀ ਪਤਾ ਕਿ ਅਗਲੇ ਦਿਨ ਇਹੋ ਜੀ ਦੁਖਦਾਈ ਖਬਰ ਆਊਗੀ ਉਸ ਪਰਿਵਾਰ ਨੂੰ ساری ਉਮਰ ਲਈ ਬਹੁਤ ਵੱਡਾ ਦੁਖਾਂਤ ਉਹਦੇ ਅੱਗੇ ਆ ਗਿਆ ਮੇਰੀ ਇਹੋ ਹੀ ਬੇਨਤੀ ਆ ਸਮਾਜ ਨੂੰ ਵੀ ਸਰਕਾਰ ਨੂੰ ਵੀ ਜੇ ਅਸੀਂ ਗੁਰਪ੍ਰੀਤ ਨੂੰ ਤਾਂ ਨਹੀਂ ਵਾਪਸ ਲਿਆ ਸਕਣਾ ਉਹਦੀ ਭਰਮਾਈ ਵੀ ਨਹੀਂ ਹੋ ਸਕਦੀ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ ਔਰ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਨੂੰ ਕਾਇਮ ਰੱਖੋ ਉਹਦੇ ਦੁੱਖ ਨੂੰ ਥੋੜਾ ਬੋਤਾ ਘਟਾ ਜਾ ਸਕਦਾ ਹੋਰ ਕੋਈ ਗੱਲ ਹੋਣੀ ਨਹੀਂ ਪੰਮੇਸ਼ਰ ਕਿਰਪਾ ਕਰੇ ਪਰਿਵਾਰ ਦੇ ਬਹੁਤ ਇੱਕ ਦੁੱਖ ਦੀ ਘੜੀ ਆ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਨਮਕੀਨ ਮਾਹੌਲ ਆ ਬੜਾ ਹਰਮਨ ਪਿਆਰਾ ਸੀ ਹਰ ਇੱਕ ਨੂੰ ਮਾਨ ਸਤਕਾਰ ਦਿੰਦਾ ਸੀਗਾ ਪਤਾ ਨਹੀਂ ਸੀ ਮੇਰੇ ਪਰਮੇਸ਼ਵਰ ਨੂੰ ਕੀ ਮੰਜ਼ੂਰ ਆ ਇਨਸਾਨ ਕਮਜ਼ੋਰ ਆ ਉਹਦੇ ਅੱਗੇ ਵਾਸ ਕੋਈ ਨਹੀਂ ਚੱਲਦਾ ਮੈਂ ਹੋਈ ਗਵਾਗਾ ਮੇਰੇ ਪਰਮੇਸ਼ਵਰ ਕਿਰਪਾ ਕਰੇ ਪਰਿਵਾਰ ਦੇ ਉੱਤੇ ਅਸ਼ੀਰਵਾਦ ਬਰਿਆ ਹੱਥ ਰੱਖ ਕੇ ਉਹਨੂੰ ਸੁਭਾ ਜਿਹੜੀਆਂ ਫੈਸਿਲਿਟੀਆਂ ਉਹ ਦੇਤੀਆਂ ਫੈਸਿਲਿਟੀਆਂ ਦੇਖੋ ਇਹ ਫੈਸਿਲਿਟੀਆਂ ਤਾਂ ਸਰਕਾਰ ਦਊਗੀ ਹਰ ਵਾਲੇ ਚ ਦਊਗੇ ਪਰ ਉਹ ਫੈਸਿਲਿਟੀਆਂ ਜਿਹੜੀਆਂ ਨੇ ਉਹ ਬੰਦੇ ਨਹੀਂ ਭਰਮਾਈ ਨਹੀਂ ਕਰ ਸਕਦੀਆਂ ਪਰ ਇੱਕ ਥੋੜਾ ਬਹੁਤ ਉਸ ਦੁੱਖ ਦੇ ਵਿੱਚ ਕਿਤੇ ਮਾੜੀ-ਮੋਢੀ ਕਮੀ ਜ਼ਰੂਰ ਹੋ ਜਾਏਗੀ ਪਰ ਫੈਸਿਲਿਟੀਆਂ ਤੇ ਮਿਲਣ ਗਿਆ ਸਰਕਾਰ ਵਚਨਬਾਦ ਦਾ ਉਹਦੀ ਉਹਦੀ ਡੈਥ ਡਿਊਟੀ ਤੇ ਹੋਈ ਆ ਉਹ ਆਪਣੀ ਡਿਊਟੀ ਨਿਭਾ ਰਿਆ ਸੀਗਾ ਫੋਰਥ ਨੂੰ ਲੈ ਕੇ ਆ ਰਿਹਾ ਸੀਗਾ ਰਾਤ ਦਾ ਟਾਈਮ ਸੀ ਫੇਰੇ ਵੀ ਉਹਨੇ ਡਿਊਟੀ ਕੀਤੀ ਆ ਰਾਤੀ ਵੀ ਕੀਤੀ ਆ ਉਹ ਡਿਊਟੀ ਤੇ ਜੀ ਉਹ ਡਿਊਟੀ ਦਾ ਜੋ ਬੰਦਾ ਔਰ ਸਾਡੇ ਸੀਐਮ ਸਾਹਿਬ ਇਸ ਗੱਲੋਂ ਬੜੇ ਸੰਵੇਦਨਸ਼ੀਲ ਨੇ ਪੰਜਾਬ ਪੁਲਿਸ ਦੇ ਜਿਹੜੇ ਇਹੋ ਜਿਹੇ ਟਰਾਜੈਡੀਜ਼ ਹੁੰਦੀਆਂ ਨੇ ਉਹਦੇ ਵਿੱਚੋਂ ਪੂਰਾ ਪਰਿਵਾਰ ਦਾ ਧਿਆਨ ਰੱਖਦੇ ਨੇ ਉਹ ਰੱਖਾਂਗੇ ਸਰ ਗਰਦਾਸ ਕੋ ਦੋ ਬੱਚੇ ਹੀ ਗਏ ਇੱਕ ਲੜਕੀ ਹੈ ਜੀ ਉਹ ਜਿੱਥੇ ਜੇਲ੍ਹ ਦੇ ਪਿਛਲੇ ਪਾਸੇ ਉਹਨਾਂ ਦੀ ਰਿਹਾਇਸ਼ ਆ ਉਹ ਲੜਕੀ ਵੀ ਦੁਕਾਨ ਤੋਂ ਦੀ ਵੀ ਡੈਥ ਹੋਈ ਆ ਉਸ ਤੋਂ ਇਲਾਵਾ 13 14 ਐਸੇ ਨੇ ਜਿਹੜੇ ਫੋਰਸ ਦੇ ਫਟੜ ਹੋਏ ਨੇ ਸੋ ਬਹੁਤ ਵੱਡੀ ਟਰੈਜੇਡੀ ਆ ਜੀ ਬਹੁਤ ਵੱਡੀ ਟਰੈਜੇਡੀ ਆ ਅਕਾਲਪੁਰੇ ਕਿਰਪਾ ਕਰੇ ਪਰਮੇਸ਼ਵਰ ਇਹਨਾਂ ਦੀ ਫੋਰਸ ਦੀ ਨੌਕਰੀ ਤੇ 24 into 7 ਵਾਲੀ ਨੌਕਰੀ ਆ ਲਗਾਤਾਰ ਡਿਊਟੀ ਦਿੰਦੇ ਨੇ ਪਰਮੇਸ਼ਵਰ ਰਾਮ ਸੰਗ ਦਾ ਜੀ ਇਹ ਅਸੀਂ ਅੱਜ ਇੱਕ ਸੜਕ ਆਪਰੇਸ਼ਨਸ ਦੇ ਰਿਗਾਰਡਿੰਗ ਇਹ 500 ਬੰਦਾ ਸਾਡਾ ਪੀਪੀ ਤੋਂ ਆ ਰਿਹਾ ਸੀਗਾ ਜਿਹੜਾ ਕਿ ਰਾਤ ਦੇ ਵਿੱਚ ਮਕੇਰੀਆ ਨਗਰ ਇੱਕ ਮੰਦਪਾਗਾ ਇਨਸੀਡੈਂਟ ਹੋਇਆ ਜਿਹਦੇ ਵਿੱਚ ਸਾਡੇ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਤੇ ਸ਼ਾਲੂ ਜਿਹੜੇ ਕਿ ਪੀਪੀ ਦੇ ਰਨ ਪੋਸਟਡ ਹੈ ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ ਇੱਕ ਤੀਸਰੇ ਹੈ ਹੋਰ ਵੀ ਹੈਗੇ ਜਿਹਨੇ ਮੂਹ ਕਾਦੇ ਸੀਗੇ ਅਰਦੇਵ ਸਿੰਘ ਐਸਐ ਉਹਨਾਂ ਦੀ ਵੀ ਡੈਥ ਹੋ ਗਈ ਬਾਕੀ ਇੰਜਰਡ ਜਿਹੜੇ ਨੇ ਉਹ ਸੇਫ ਨੇ ਉਹਨਾਂ ਨੂੰ ਮਤਲਬ ਪੂਰੀ ਟ੍ਰੀਟਮੈਂਟ ਦਿੱਤੀ ਜਾ ਰਹੀ ਹੈ ਪਰ ਇੱਕ ਜਿਹੜਾ ਇੱਕ ਇਨਸੀਡੈਂਟ ਹੋਇਆ ਕਿ ਗੁਰਦਾਸਪੁਰ ਦਾ ਇੱਕ ਬੜਾ ਹੀ ਯੰਗ ਮੁੰਡਾ ਇੱਕ ਅਸੀਂ ਕੋਤ ਸੰਸਕਾਰ ਅੱਜ ਕਰਤਾ ਕਿ ਦੋਨੋਂ ਦੇ ਸੰਸਕਾਰ ਹੋ ਰਿਹਾ ਜੀ ਹਾਂਜੀ ਗੁਰਪ੍ਰੀਤ ਦਾ ਉਹਨੇ ਹੋ ਕੇ ਹਟਾਇਆ ਤੇ ਜਿਹੜੀ ਮੈਡਮ ਆ ਉਹਨਾਂ ਦਾ ਡੀਲ ਰੋਡ ਤੇ ਲੱਗੇ ਚਮਚਾਨ ਕਾਟ ਦੇ ਸੰਸਕਾਰ ਹੋਣਾ ਹੈ ਸਰਕਾਰ ਦੇ ਤੇ ਡਿਪਾਰਟਮੈਂਟ ਵੱਲੋਂ ਸਾਡੇ ਵੱਲੋਂ ਸਾਰੀਆਂ ਜਿਹੜੀਆਂ ਫੈਸਿਲਟੀਆਂ ਮਿਲਦੀਆਂ ਨੇ ਉਹ ਪ੍ਰਾਇੋਰਟੀ ਦੇ ਉੱਤੇ ਸਾਨੂੰ ਪਹਿਲਾਂ ਹੀ ਅਨ ਦਸ਼ਨ ਦੇ ਦਿੱਤੇ ਜਾਏ ਗਏ ਨੇ ਤੇ ਹੁਣ ਉਹਨਾਂ ਨੂੰ ਜੋ ਵੀ ਇਹਨਾਂ ਦੀ ਬੰਦਦੀ ਆ ਉਹ ਪਹਿਲ ਦੇ ਅਧਾਰ ਤੇ ਦਿੱਤਾ ਜਾਏਗਾ ਇਹਦਾ ਗੁਰਪ੍ਰੀਤ ਦਾ ਪਰਿਵਾਰ ਚ ਕੋਣ ਕੋਣ ਹੈਗਾ ਸੀ ਇਹਨਾਂ ਦੀ ਇੱਕ ਬੇਟੀ ਹੈ ਇੱਕ ਬੇਟਾ ਬਿਲਕੁਲ ਛੋਟਾ ਹੈ ਤੇ ਇਹਨਾਂ ਦੀ ਵਾਈਫ ਹੈ ਨੇ ਮਦਰ ਨੇ ਕਿ ਤੇ ਅਮੀ ਪਰ ਇੱਥੇ ਪਿੰਡ ਦੇ ਵਿੱਚ ਹੀ ਰਹਿੰਦੇ ਸੀਗੇ ਤੇ ਦੂਜੇ ਪਰਿਵਾਰ ਚ ਕੁੜੀਆਂ ਨੇ ਲੜਕੀਆਂ ਉਹਨਾਂ ਦਾ ਮੈਨੂੰ ਐਕਚੁਅਲੀ ਆਈਡੀਆ ਨਹੀਂ ਹੈਗਾ ਪਰ ਸਾਰੇ ਇੱਥੇ ਮੌਜੂਦ ਹੀ ਸੀਗੇ ਤੇ ਬਹੁਤ ਹੀ ਦੁੱਖਪਰਾ ਇਨਸੀਡੈਂਟ ਹੈਗਾ। ਮਿਹਨਤ ਮੇਰੀ ਰਹਿਮਤ ਖੁਦਾ ਦੀ, ਮੁਸਲਮਾਨੀ ਰੂਹਾਨੀਅਤ ਦੇ ਗਾਹਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। પતિ-ਪਤਨੀ ਚ ਝਗੜਾ, ਸੌਤਨ ਦਸ਼ਮਨ ਤੋਂ ਛੁਟਕਾਰਾ, ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਇਦਾ ਖਾਤਮਾ, ਗੁਪਤਵਸ਼ੀਕਰਨ ਕਰਵਾਓ, ਮਨ ਚਾਹ ਪ੍ਰੇਮੀ ਪ੍ਰੇਮਿਕਾ ਆਪਣੇ ਵਾਸਵਿਸ਼ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਚਾ ਲੋਟੋ ਬੈਕਸ। ਪਿਆਰ ਜੋ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ 9872188593